ਨਫ਼ਰਤ ਦੀਆਂ ਗੱਲਾਂ ਨਾ ਕਰੋ, ਨਫ਼ਰਤ ਦੀਆਂ ਗੱਲਾਂ ਨਾ ਕਰੋ।
Let him complete.
ਇਹ ਇਹ ਅਸਲ 'ਚ ਨਾ ਪੰਗਾ ਪਤਾ ਕੀ ਹੈ ਜੀ? ਕੌਣ ਪਤਾ ਕੀ ਹੈ?
ਬੋਲਣ ਦਿਓ ਉਹਨਾਂ ਨੂੰ।
ਪਤਾ ਕਿ ਪੀਪੀਐਸ ਦਾ ਮੈਨੂੰ ਪਤਾ ਹੈ, ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਦਾ। ਗਰਾਊਂਡ ਹੈ ਨਾ ਉਹ 'ਚ, ਗਰਾਊਂਡ ਹੈ ਉਹ 'ਚ, ਉੱਥੇ ਵੀ ਲਾਉਣੇ ਜੀ। ਸੰਗਰੂਰ ਵੀ ਉਤਰਦਾ ਜੀ, ਸੰਗਰੂਰ ਉਤਰਦਾ, ਮਾਨਸਾ ਉਤਰਦਾ, ਬਠਿੰਡੇ ਉਤਰਦਾ, ਤੁਸੀਂ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ। ਇੱਕ ਮੇਰੀ ਗੱਲ ਸੁਣੋ, ਅਸਲ 'ਚ ਨਾ, ਅਸਲ 'ਚ ਕੀ ਹੈ ਨਾ, ਅਸਲ 'ਚ ਅ- ਅਸਲ 'ਚ ਅਸਲ 'ਚ ਸਰ,
ਬਾਜਵਾ ਜੀ, ਬੈਠੋ ਤੁਸੀਂ, ਬੈਠੋ, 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 ਬੈਠੋ।
ਸਰ।
ਬੈਠੋ ਨਾ, let him complete, let him complete. ਤੁਸੀਂ ਚੇਅਰ ਐਡਰੈਸ ਕਰੋ ਜੀ।
ਜੀ
ਜੀ।
ਚਲੋ ਚਲੋ ਬੈਠੋ, ਚਲੋ ਬੈਠੋ ਬੈਠੋ।
ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ।
ਸ਼ਾਬਾਸ਼, ਬਹੁਤ ਵਧੀਆ।
ਚੇਅਰ ਨੂੰ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ। ਜੀ ਪਲੀਜ਼ ਬਾਜਵਾ ਜੀ, ਤੁਸੀਂ ਬੈਠੋ।
ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ।
Let him complete. ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ।
ਸੱਠ ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ, ਦੇਸ਼ 'ਚ ਪਹਿਲਾਂ ਡਰਾਮਾ ਕਿਹਨੇ ਕੀਤਾ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਠਾ ਬਿਠਾਓ ਜੀ, ਬਿਠਾਓ।
ਬਾਜਵਾ ਸਾਹਿਬ।
ਅਸਲ 'ਚ ਅਸਲ 'ਚ ਆ ਅਸਲ 'ਚ ਕੀ ਹੈ ਨਾ ਜੀ, ਆਹ ਕੁਰਸੀ ਆਹ ਕੁਰਸੀ ਜਰੀ ਨਹੀਂ ਜਾਂਦੀ ਜੀ, ਆਹ ਕੁਰਸੀ ਆਹ ਕੁਰਸੀ।
ਬਾਜਵਾ ਸਾਹਿਬ, ਬੈਠੋ।
ਸਪੀਕਰ ਸਾਹਿਬ, ਹਾਊਸ ਨੂੰ ਆਰਡਰ 'ਚ ਲੈ ਕੇ ਆਓ, ਹਾਊਸ ਨੂੰ ਆਰਡਰ 'ਚ ਲੈ ਕੇ ਆਓ, ਆਰਡਰ 'ਚ ਲੈ ਕੇ ਆਓ ਸਰ।
ਬਾਜਵਾ ਸਾਹਿਬ, ਸਾਡੇ ਕੋਲੇ ਤਿੰਨ ਦਿਨ ਨੇ। ਬਾਜਵਾ ਸਾਹਿਬ, ਪਲੀਜ਼ ਬੈਠੋ, ਬੈਠੋ, ਬੈਠੋ। ਸਾਡੇ ਕੋਲੇ ਤਿੰਨ ਦਿਨ ਨੇ, ਤੁਹਾਡੇ ਕੋਲ ਬੜਾ ਟਾਈਮ ਹੈ ਬੋਲਣ ਲਈ। ਆਪਾਂ ਨੂੰ ਪੰਜਾਬ ਦੇ ਤਿੰਨ ਕਰੋੜ ਲੋਕ ਦੇਖ ਰਹੇ ਆ। ਕਿਰਪਾ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਟਾਈਮ ਵੇਸਟ ਨਾ ਕਰੀਏ। Let him complete, honourable ਮੁੱਖ C M. ਠੀਕ ਹੈ, ਠੀਕ ਹੈ ਜੀ, ਬੈਠੋ ਤੁਸੀਂ। ਤੁਸੀਂ ਤੁਸੀਂ ਆਪਦਾ ਨੋਟ ਕਰ ਲਓ, ਜੋ ਜੋ ਤੁਸੀਂ ਕਹਿਣਾ ਕਹਿ ਲਿਆ ਜੋ ਤੁਸੀਂ ਬਾਤ। ਜੀ ਮੁੱਖ ਮੰਤਰੀ ਸਾਹਿਬ ਜੀ, ਬੈਠੋ ਜੀ, ਮਾਂ ਜੀ ਬੈਠੋ ਜੀ। ਮੁੱਖ ਜੀ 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 ਠੀਕ ਹੈ, ਤੁਸੀਂ ਬੈਠੋ ਜੀ ਹੁਣ। ਬਾਜਵਾ ਜੀ, ਬੈਠੋ ਤੁਸੀਂ ਪਲੀਜ਼। ਬਾਜਵਾ ਜੀ, ਬੈਠੋ। ਠੀਕ ਹੈ, ਠੀਕ ਹੈ, ਠੀਕ ਹੈ, ਬੈਠੋ। ਠੀਕ ਹੈ, let him complete, let him complete. Bajwa ਸਾਹਿਬ, ਹੁਣ let him complete ਜੀ। ਜੀ ਪਲੀਜ਼।
ਕੱਢ ਲੈਣ, ਕੱਢ ਲੈਣ ਤੋਂ ਪੜਾਸ, ਪੜਾਸ ਹੀ ਕੱਢਦੇ ਆ ਜੀ।
ਜੀ ਜੀ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣਾ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ?
ਤੂੰ ਦੱਸੇ ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ, ਕਰਤੂਤਾਂ ਨਹੀਂ ਕਹਿੰਦਾ ਹੁਣ। ਆ ਫੇਰ ਫੇਰ ਖੜੇ ਹੋ ਜਾਂਦੇ ਯਾਰ।
ਮੈਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ, ਬਹੁਤ ਮਿਲਣਾ ਹੈ। ਕਿਰਪਾ ਕਰਕੇ ਆਪਾਂ ਸਮਾਂ ਵੇਸਟ ਨਾ ਕਰੀਏ। ਹਾਂ ਚੀਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਰਪਾਲ ਸਿੰਘ ਚੀਮਾ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਆਪੋਜੀਸ਼ਨ ਨੂੰ
ਲੋਪੀ ਸਾਹਿਬ, ਹਜੇ ਬਾਰਾਂ ਵਜੇ ਨੇ।
ਕੰਪਲੀਟ।
ਉਹ ਦੇਖੋ ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫੇਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਕਿ ਸਰਦਾਰਾਂ ਦੇ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ, ਇਹ
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਜਿਹਦੇ ਵੱਜ ਗਏ ਬਾਰਾਂ ਵੱਜ ਗਏ। ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਕੁਝ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ।
ਬਾਹਰ ਕੱਢੋ ਇਹਨਾਂ ਨੂੰ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਰਿਕਾਰਡ ਤੇ ਨਹੀਂ ਜਾ ਰਿਹਾ।
ਬਾਰਾਂ ਵੱਜ ਗਏ ਤੁਹਾਡੇ ਬਾਰਾਂ, ਉਹ ਦੇਖੋ ਬਾਰਾਂ